कैमरे में देख ले क्या हो रहा है। मैं कैमरे में देखे तो ਸਾਹਮਣੇ ਕੀ ਆ ਰਿਹਾ। ਇਹ ਤਾਂ ਗਿਆ ਨੇੜੇ ਜਾ, ਉਹ ਨੇੜੇ ਜਾ। ਜਿਹੜੇ ਲੇਡੀਜ਼ ਮੁਲਜ਼ਮ ਫੜੀ ਹੈ, ਕੀ ਬਰਾਮਦਗੀ ਹੋਈ ਹੈ, ਕਿਸ ਤਰ੍ਹਾਂ ਇਨਫੋਰਮੇਸ਼ਨ ਦਿੱਤਾ ਹੈ, ਦੱਸੋ।
ਇਹ ਕੱਲ੍ਹ ਅਸੀਂ ਸ਼ਾਮ ਵਕਤ ਨਾਕਾ ਲਾਇਆ ਹੋਇਆ ਸੀ ਆਪਣਾ ਅਗਰਸੈਨ ਚੌਂਕ ਤੇ ਉੱਥੇ ਸਾਨੂੰ ਮੁਖਬਰੀ ਮਿਲੀ ਸੀ ਵੀ ਇੱਕ ਔਰਤ ਹਰਬੰਸ ਕੌਰ ਪਤਨੀ ਬਲਜੀਤ ਸਿੰਘ ਵਾਸੀ ਮੁਰਾਦਪੁਰਾ ਗੋਲੀਆਂ ਵੇਚਣ ਦੀ ਆਦੀ ਹੈ, ਜੋ ਗੋਲੀਆਂ ਵੇਚਣ ਆਏਗੀ ਅੱਜ ਵੀ। ਅਸੀਂ ਇਹ ਨੇੜੇ ਚਿੱਟੀ ਢੇਰੀ ਨਾਕਾਬੰਦੀ ਕੀਤੀ ਸੀ ਮੁਖਬਰੀ ਦੇ ਆਧਾਰ 'ਤੇ, ਉੱਥੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ, ਜਿਸ ਤੋਂ 342 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਇਹ ਪੈਦਲ ਆ ਰਹੀ ਸੀ?
ਹਾਂ, ਪਹਿਲਾਂ ਇਹਦਾ ਘਰ ਵਾਲਾ ਵੀ ਅੰਦਰ ਆ, ਚਿੱਟੇ ਦੇ ਵਿੱਚ।
ਤੇ ਇਹਨਾਂ ਦੇ ਬੈਕਗ੍ਰਾਉਂਡ ਪਿੱਛੇ ਇਹੀ ਹੈ, ਪਹਿਲੇ ਹੀ ਪਰਚੇ ਪੁਰਚੇ?
ਹਾਂਜੀ, ਇਹ ਇਹੀ ਕੰਮ ਕਰਦੇ ਨੇ ਮੁਰਾਦਪੁਰੇ ਪਿੰਡ, ਜ਼ਿਆਦਾ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਗੋਲੀਆਂ ਵੇਚਦੇ ਨੇ।
ਹੁਣ ਅਦਾਲਤ ਪੇਸ਼ ਕਰ ਰਹੇ ਹੋ?
ਹਾਂਜੀ, ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ।